ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਬਾਈ, ਅੱਜ ਨਾ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗਿਆ ਜੋ ਕਿ ਬਿਲਕੁਲ ਸੱਚੀ ਆ। ਕਹਾਣੀ ਵੀ ਨਹੀਂ, ਮੈਂ ਤੁਹਾਨੂੰ ਇੱਕ ਸਟੋਰੀ ਵੀ ਸੁਣਾਉਣ ਲੱਗਿਆ ਜਿਹੜੀ ਇੱਕ ਸੀਰੀਅਲ ਕਿਲਰ ਮੋਹਨ ਰਾਮ ਦੀ ਆ, ਜਿਹਨੇ ਵੀਹ ਤੋਂ ਵੱਧ ਕਤਲ ਕੀਤੇ ਸੀ ਤੇ ਇਹ ਕਰਨਾਟਕਾ ਭਾਰਤ ਵਿੱਚ ਰਹਿਣ ਵਾਲਾ ਇੱਕ ਆਮ ਆਦਮੀ ਸੀ ਆਪਾਂ ਕਹਿ ਸਕਦੇ ਹਾਂ। ਤਾਂ ਬਈ ਕਹਾਣੀ ਸ਼ੁਰੂ ਹੁੰਦੀ ਆ ਵੀ ਮੋਹਨ ਕੁਮਾਰ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦਾ ਅਧਿਆਪਕ ਸੀ। ਉਹ ਵਿਆਹਿਆ ਹੋਇਆ ਸੀ ਅਤੇ ਲੋਕਾਂ ਨੂੰ ਉਹ ਇੱਕ ਨਾ ਆਮ ਪਰਿਵਾਰਕ ਆਦਮੀ ਹੀ ਲੱਗਦਾ ਸੀ। ਪਰ ਇੱਕ ਆਮ ਪਰਿਵਾਰਕ ਆਦਮੀ ਦਾ ਸੱਚ ਕਿਸੇ ਨੂੰ ਨਹੀਂ ਪਤਾ ਚੱਲਿਆ, ਕਿਉਂਕਿ ਉਹ ਅਸਲ ਵਿੱਚ ਨਾ ਇੱਕ ਕਰਜ਼ੇ ਵਿੱਚ ਡੁੱਬਿਆ ਆਦਮੀ ਸੀ ਅਤੇ ਉਸਨੂੰ ਜੂਏ ਦੀ ਲੱਤ ਵੀ ਸੀ ਖੇਡਣ ਦੀ, ਵੀ ਜੂਆ ਉਹ ਲਗਾਤਾਰ ਖੇਡਦਾ ਸੀ ਤੇ ਜੂਏ 'ਚ ਆਪਣਾ ਬਹੁਤ ਕੁਛ ਗਵਾ ਚੁੱਕਿਆ ਸੀ। ਤੇ ਮੋਹਨ ਕੁਮਾਰ ਦਾ ਲਾਲਚ ਪੂਰਾ ਕਰਨ ਲਈ ਉਸਨੇ ਨਾ ਕੁੜੀਆਂ ਨੂੰ, ਮਹਿਲਾਵਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਉਹ ਉਹਨਾਂ ਮਹਿਲਾਵਾਂ ਨੂੰ ਚੁਣਦਾ ਸੀ, ਬੜਾ ਡਿਫਰੈਂਟ ਜਿਹਾ ਉਹ ਕਰਦਾ ਸੀ ਵੀ ਉਹ ਨਾ ਉਹਨਾਂ ਕੁੜੀਆਂ ਨੂੰ ਜਾਂ ਮਹਿਲਾਵਾਂ ਨੂੰ ਚੁਣਦਾ ਸੀ ਬਾਈ ਜਿਹੜੀਆਂ ਕਿ ਨਾ ਤਲਾਕਸ਼ੁਦਾ ਹੁੰਦੀਆਂ ਜਾਂ ਸਮਾਜਿਕ ਤੌਰ ਤੇ ਕਮਜ਼ੋਰ ਹੁੰਦੀਆਂ। ਉਹ ਉਹਨਾਂ ਨੂੰ ਵਿਆਹ ਦਾ ਝੂਠਾ ਵਾਅਦਾ ਕਰਦਾ ਸੀ ਤੇ ਭਰੋਸਾ ਜਿੱਤ ਲੈਂਦਾ ਸੀ। ਭਰੋਸਾ ਜਿੱਤ ਕੇ ਉਹ ਉਹਨਾਂ ਨੂੰ ਸੁਨਸਾਨ ਥਾਵਾਂ ਤੇ ਮਿਲਦਾ ਸੀ ਅਤੇ ਉੱਥੇ ਉਹਨਾਂ ਨੂੰ ਦਵਾਈ ਪ੍ਰਸ਼ਾਦ ਦੱਸ ਕੇ ਖਵਾ ਦਿੰਦਾ ਸੀ। ਇਹ ਦਵਾਈ ਇੱਥੇ ਉਹ ਆ ਬਾਈ ਵੀ ਜਿਹਦੇ ਨਾਲ ਆਦਮੀ ਸਿੱਧਾ ਜ਼ਹਿਰ ਆਪਾਂ ਕਹਿ ਸਕਦੇ ਹਾਂ, ਦਵਾਈ ਵੇਚਦਾ ਜ਼ਹਿਰ, ਵੀ ਜੀ ਜ਼ਹਿਰ ਖਾਣ, ਜ਼ਹਿਰ ਹੁੰਦੀ ਆ ਨਾ, ਬੰਦਾ ਖਾ ਲੈਂਦਾ ਤਾਂ ਮਰ ਜਾਂਦਾ, ਤਾਂ ਦਵਾਈ ਇੱਥੇ ਜ਼ਹਿਰ ਆ। ਤੇ ਉਹ ਉਹਨਾਂ ਨੂੰ ਦਵਾਈ ਖਵਾ ਦਿੰਦਾ ਸੀ ਪ੍ਰਸ਼ਾਦ ਦੱਸ ਕੇ, ਜਾਂ ਪ੍ਰਸਾਦ 'ਚ ਮਿਲਾ ਕੇ ਖਵਾਉਂਦਾ ਹੋਊ, ਮਤਲਬ ਇੱਦਾਂ ਦਾ ਖਾਣਾ ਜਾਂ ਖਾਣੇ 'ਚ ਮਿਲਾ ਕੇ ਖਵਾਉਂਦਾ ਸੀ। ਤਾਂ ਇੱਦਾਂ ਦੇ ਕਈ ਉਹ ਜੁਰਮ ਕਰਦਾ ਸੀ। ਤੇ ਉਹ ਨਾ ਬਾਈ ਕਈ ਸਾਲਾਂ ਤੱਕ ਇਹ ਮੌਤਾਂ ਜਿਹੜੀਆਂ ਮੌਤਾਂ ਹੁੰਦੀਆਂ ਸੀ ਮਹਿਲਾਵਾਂ ਦੀਆਂ, ਕੁੜੀਆਂ ਦੀਆਂ, ਇਹ ਨਾ ਲੋਕਾਂ ਨੂੰ ਆਤਮ ਹੱਤਿਆ ਹੀ ਲੱਗਦੀਆਂ ਰਹੀਆਂ, ਕਿਉਂਕਿ ਆਤਮ ਹੱਤਿਆ ਆਟੋਮੈਟਿਕਲੀ ਲੱਗਣੀ ਸੀ ਜਦੋਂ ਕੋਈ ਖੂਨ ਨਹੀਂ ਮਿਲਿਆ, ਕਿਸੇ ਨੇ ਚਾਕੂ ਨਹੀਂ ਮਾਰਿਆ ਜਾਂ ਕੋਈ ਹੋਰ ਗੋਲੀ ਨਹੀਂ ਮਾਰੀ, ਵੀ ਹੋਰ ਤਰੀਕੇ ਨਾਲ ਮੌਤ ਨਹੀਂ ਹੋਈ, ਤਾਂ ਆਟੋਮੈਟਿਕਲੀ ਵੀ ਆਤਮ ਹੱਤਿਆ ਹੀ ਲੱਗਣੀ ਸੀ, ਕਿਉਂਕਿ ਉਸ ਸਮੇਂ ਇੰਨੀ ਜਾਂਚ ਵੀ ਨਹੀਂ ਸੀ ਹੁੰਦੀ। ਕਿਉਂਕਿ ਇਹ ਗੱਲ ਹੈਗੀ ਆ ਦੋ ਹਜ਼ਾਰ ਨੌ ਪੰਜ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਦੀ ਗੱਲ ਆ ਇਹ, ਤੇ ਤੁਸੀਂ ਵੀ ਸਰਚ ਕਰ ਸਕਦੇ ਹੋ, ਇਹ ਟਰੂ ਸਟੋਰੀ ਆ। ਤੇ ਬਾਈ ਉਹ ਨਾ ਕਈ ਉਹ ਮੌਤਾਂ ਆਤਮ ਹੱਤਿਆ ਹੀ ਲੱਗਦੀਆਂ ਸੀ, ਕਿਉਂਕਿ ਉਸ ਸਮੇਂ ਦਵਾਈ ਦੀ ਜਾਂਚ ਇੰਨੀ ਹੈ ਨਹੀਂ ਸੀ। ਤੇ ਉਹ ਨਾ ਦੋ ਹਜ਼ਾਰ ਨੌ ਦੇ ਵਿੱਚ ਇੱਕ